ਅਮਨ ਬੈਠੀ ਆ ਪੁੱਤ?
ਹਾਂਜੀ ਮੰਮੀ। ਹਾਂ ਮੰਮੀ, ਆ ਮੋਬਾਈਲ ਵੇਖਣ ਡਈ ਸੀ ਮੈਂ।
ਨੀ ਇੰਨਾ ਕੁ ਮੂੰਹ ਹੋ ਗਿਆ ਵਾ ਤੇਰਾ ਹੈ, ਤੇ ਇੱਕ ਤੋਂ ਬਿਮਾਰ ਵੀ ਹੋ ਗਈ ਆ, ਖੰਘ ਵੇਖ ਕਿਦਾਂ ਲੱਗੀ ਆ। ਆਪਣੇ ਪਿਓ ਨਾਲ ਜਾ ਕੇ ਦਵਾਈ ਲੈ ਆ।
ਮੰਮੀ ਲਿਆਉਣੀ ਆ ਦਵਾਈ ਬਾਅਦ ਚੋਂ, ਆ ਜ਼ਿਆਦਾ ਕਿਸੇ ਟਾਈਮ ਕੰਮ ਖਰਾਬ ਹੋ ਜਾਂਦਾ ਵਾ।
ਮੈਨੂੰ ਪਤਾ ਵਾ ਪੁੱਤ, ਤੂੰ ਸੋਚ ਨਹੀਂ ਜ਼ਿਆਦਾ ਵਾ, ਸੋਚਿਆ ਨਾ ਕਰ। ਮੇਰੇ ਹੁੰਦਿਆਂ ਤੈਨੂੰ ਸੋਚਣ ਦੀ ਕੀ ਲੋੜ ਵਾ ਹੈ?
ਮੰਮੀ ਸੋਚਾਂ ਨਾ ਤੇ ਕੀ ਕਰਾਂ, ਮੈਨੂੰ ਤੇ ਇੱਕ ਟੈਨਸ਼ਨ ਜੀ ਰਹਿੰਦੀ ਆ ਵੀ ਬਾਅਦ ਚੋਂ ਕੀ ਪਤਾ ਉੱਥੇ ਤੈਨੂੰ ਪਤਾ ਮੇਰੀ ਸੱਸ ਦਾ ਵੀ ਕਿਤੇ ਤਲਾਕ ਤਲੂਕ ਹੀ ਨਾ ਕਰਾ ਦੇ, ਮੈਨੂੰ ਉੱਥੇ ਲੈਣ ਵੀ ਨਾ ਆਉਣ ਤੇ ਇੱਥੋਂ ਵੀ ਨਾ ਕੋਈ ਛੱਡਣ ਜਾਵੇ, ਇਸੇ 'ਚ ਹੀ ਰਹਿ ਜਾਈਏ।
ਵੇਖਾਂ। ਨਹੀਂ ਇੰਨੀ ਲੰਮੀ ਸੋਚ ਸੋਚ ਲਈ ਤੂੰ, ਤਲਾਕ ਨਾ ਕਰਾ ਦੇ। ਨਾ ਤਲਾਕ ਲੈਣਾ ਕੋਈ ਖਾਲਾ ਜੀ ਦਾ ਵਾੜਾ ਵਾ? ਐਦਾਂ ਕਿੱਦਾਂ ਤਲਾਕ ਲੈ ਲੈਣਗੇ ਉਹ? ਨਹੀਂ ਅਸੀਂ ਇੰਨੇ ਪੈਸੇ ਲਾਏ ਆ, ਠੀਕ ਵਾ ਨਾ? ਉਹ ਬੁੱਢੀ ਦੀ ਇੰਨੀ ਜੁਰਤ ਵੀ ਤਲਾਕ ਦੇ ਦੇ ਤੈਨੂੰ। ਤੂੰ ਫਿਕਰ ਨਾ ਕਰ।
ਤੇ ਮੰਮੀ ਉਹ ਤੁਹਾਨੂੰ ਨੀ ਨਾ ਪਤਾ ਕਿੱਦਾਂ ਦੀ ਬੁੱਢੀ ਆ, ਉਹੋ ਜੀ ਕਹਿ ਵੀ ਸਕਦੀ ਆ, ਜਿਹੜੀ ਆਉਣ ਨੀ ਡਈ ਮੁੰਡੇ ਨੂੰ ਭੜਕਾ ਸਕਦੀ ਆ।
ਮੇਰੀ ਗੱਲ ਸੁਣ ਪੁੱਤ, ਕੋਈ ਗੱਲ ਨਹੀਂ, ਐਡੀ ਛੇਤੀ ਨਹੀਂ ਰਿਸ਼ਤੇ ਲੱਭ ਜਾਂਦੇ ਹੁੰਦੇ। ਨਾਲੇ ਮੇਰੇ ਹੀਰੇ ਵਰਗੀ ਧੀ ਆ, ਤੇਰੇ ਵਰਗੀ ਲੱਭਣ ਡਈ, ਤੇਰੇ ਤੇ ਛਿੱਤਰ ਵਰਗਾ ਕੋਈ ਨਹੀਂਗਾ। ਤੂੰ ਨਾ ਫਿਕਰ ਕਰਿਆ ਕਰ ਬਹੁਤਾ, ਇਹਨਾਂ ਨੂੰ ਰਿਸ਼ਤੇ ਹੋਣ ਡੇ ਹੁਣ। ਨਾਲੇ ਜਦੋਂ ਇੱਕ ਵਾਰੀ ਤਲਾਕ ਤਲੂਕ ਹੋ ਜੇ ਨਾ, ਅਗਲੇ ਤੇ ਕਿਤੇ ਡਰਦੇ ਨੀ ਰਿਸ਼ਤਾ ਕਰਦੇ, ਤੇ ਕੀ ਪਤਾ ਦਾਜ ਮੰਗਦੇ ਹੋਣੇ, ਕੀ ਕਰਦੇ ਹੋਣੇ ਆ। ਅਸੀਂ ਤੇ ਸੌ ਇਲਜ਼ਾਮ ਲਾਉਣਾ ਇਹਨਾਂ ਦੇ ਉੱਤੇ, ਤੂੰ ਕਾਹਨੂੰ ਫਿਕਰ ਕਰਨੀ ਆ?
ਚੱਲ ਮੰਮੀ ਇੱਥੋਂ ਤੀਕਾ ਗੱਲ ਹੀ ਨਾ ਆਵੇ, ਆਪਾਂ ਕਾਹਤੋਂ ਇੱਥੋਂ ਤੀਕਾ ਗੱਲ ਲਿਆਉਣੀ ਆ, ਉਹ ਤਾਂ ਹੀ ਉਹਨੂੰ ਸਬਕ ਹੀ ਸਿਖਾਉਣਾ ਵਾ ਸੱਸ ਨੂੰ। ਚਲੋ।
ਚੱਲ ਕੋਈ ਗੱਲ ਨਹੀਂ। ਤੇ ਇੱਕ ਨਵੀਂ ਤਾਜੀ ਹੋਰ ਸੁਣ ਲਾ।
ਕੀ ਮੰਮੀ?
ਆ ਚੰਡਾਲ ਨੀ ਗੀ ਕਾਲੀ, ਇਹ ਵੀ ਅੱਡ ਹੋਣ ਨੂੰ ਫਿਰਨ ਡਈ ਆ।
ਹਾਂ। ਹਾਂ ਤੇ ਇਹਨੂੰ ਹੁਣ ਕੀ ਹੋ ਗਿਆ, ਇਹ ਕਾਹਤੋਂ ਅੱਡ ਹੋਣ ਫਿੰਡੀ?
ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ ਹੀ ਆ। ਉਹ ਜਿਹੜੀ ਨਵ ਆ, ਸਾਰੀ ਪੁਆੜੇ ਦੀ ਜੜ ਤੇ ਉਹ ਆ। ਜੀ ਤੇ ਕਰਦਾ ਤੇ ਗੁੱਤਨੀ ਨੂੰ ਵਲ ਦੇਦਾ ਫੜ ਕੇ, ਸਾਰੇ ਸਿਆਪੇ ਉਹਦੇ ਪਾਏ ਆ। ਉਹਨੇ ਇਹਨੂੰ ਚੁੱਕਣਾ ਦਿੱਤੀ ਹੋਣੀ ਆ। ਹੁਣ ਚੌਵੀ ਘੰਟੇ ਤੇ ਮੇਰੇ ਕੋਲ ਵੱਜਿਆ ਨਹੀਂ ਜਾਂਦਾ ਨਾਲ, ਵੀ ਤੂੰ ਵੀ ਅੱਡ ਹੋ ਜਾ, ਮੈਂ ਆਪਣੀਆਂ ਦੋ ਟਿੱਕੀਆਂ ਲਾਉਣੀ ਆ ਤੇ ਆਰਾਮ ਨਾਲ ਸਾਰਾ ਦਿਨ ਵਿਹਲੀ ਰਹਿੰਦੀ ਆ।
ਹਾਏ ਤਾਂ ਹੀ ਉਦੋਂ ਤੁਸੀਂ ਇਹਨੂੰ ਕਹਿਣ ਡਏ ਹੋ ਨਾ ਉਹਨੂੰ ਜ਼ਿਆਦਾ ਮੂੰਹ ਨਾ ਲਾਈ, ਤੇ ਉਹਨੇ ਉਹੀ ਕੰਮ ਕੀਤਾ ਫਿਰ ਉਹਨੇ ਭੜਕਾ ਭੜਕੂ ਦਿੱਤਾ ਈ।
ਹੂੰ ਆਹੋ ਤੇ ਮੇਰੇ ਗਾੜੀ ਤਾੜ ਤਾੜ ਬੋਲਦੀ ਸੀ, ਮੈਂ ਤੇ ਬੁਲਾਉਣਾ ਵਾ, ਮੈਂ ਤੇ ਬੁਲਾਉਣਾ, ਇੱਕੋ ਘਰ ਚ ਰਹਿੰਦੇ ਆ। ਤੇ ਚੱਲ ਕੋਈ ਨੀ, ਤੂੰ ਨਾ ਫਿਕਰ ਕਰੀ। ਇਹਦੀ ਕਾਲੀ ਦੇ ਤੇ ਮੈਂ ਨਾ ਵੇਖੀ ਪੁਆਂਟਣੀਆਂ ਕਿੱਦਾਂ ਪਵਾਉਣੀ ਆ।
ਤੇ ਨਹੀਂ ਉਹਨੂੰ ਤੇ ਮੰਮੀ ਅਸੀਂ ਰਸੋਈ ਦੇਤੀ ਆ, ਤੇ ਇਹਨੂੰ ਹੁਣ ਆਪਣੇ ਵਾਰੀ ਰਸੋਈ ਥੋੜੀ ਦੇਣੀ ਆ।
ਇਹਨੂੰ ਵਾੜਨੀ ਆਪਣੀ ਰਸੋਈ 'ਚ ਮੈਂ। ਉਹ ਬਾਹਰ ਚੁੱਲ੍ਹਾ ਜਿਹੜਾ ਬਣਾਇਆ ਵਾ ਨਾ, ਵੇਖੀ ਇਹਦੀ ਗੁੱਤ ਕਿੱਦਾਂ ਮੋਨੀ ਉੱਥੇ ਹੀ, ਤੇ ਆਪਣੀਆਂ ਰੋਟੀਆਂ ਵੀ ਇਹਦੇ ਕੋਲ ਚੁੱਲ੍ਹੇ ਤੇ ਲਵਾਇਆ ਕਰਨੀਆਂ ਵਾ।
ਆਹੋ ਆਹੋ ਸਗੋਂ ਅੱਗੇ ਕਾਲੀ ਆ ਤੇ ਧੁੱਪ 'ਚ ਚੁੱਲ੍ਹੇ ਤੇ ਕੰਮ ਕਰਿਆ ਕਰੂਗੀ, ਇਹਨੂੰ ਲੱਗ ਜਾਣਾ ਪਤਾ ਫਿਰ ਅੱਡ ਹੋ ਜੇ ਤੇ ਖਾਓ ਪੀਓਗੀ ਕਿੱਥੋਂ ਹੈ?
ਆਹੋ ਕੋਈ ਨੀ, ਇਹ ਹੁਣ ਪੰਗਾ ਲੈਣ ਡਈ ਆ ਨਾ।
ਸਾਡੇ ਕੋਈ ਲੈਣਾ ਨਾ ਖਾਣ ਪੀਣ ਨੂੰ ਤੇ।
ਮੈਂ ਕੁਛ ਦੇਣ ਡਈ ਆ ਉਹਨੂੰ ਤੇ ਦੇਤਾ ਅੱਗੇ ਸਭ ਕੁਛ, ਇਹਨੂੰ ਨਾ ਦਿੱਤਾ। ਇਹਦੇ ਤੇ ਪੇਕੇ ਵੀ ਨਖੱਤੇ ਉਹੋ ਜਿਹੇ ਆ, ਹੈ ਭੁੱਖ ਨੰਗ, ਉਹਨਾਂ ਕੀ ਦੇਣਾ ਇਹਨੂੰ? ਉਹ ਤੇ ਕਿਤੇ ਕਿਤੇ ਸੂਟ ਨਹੀਂ ਕਿਤੇ ਜੁੜਿਆ ਉਹਨਾਂ ਕੋਲ, ਕਿਤੇ ਛੇ ਮਹੀਨੇ ਕਿਤੇ ਸਾਲ ਬਾਅਦ, ਤੇ ਰਾਸ਼ਨ ਕਿੰਨੇ ਲਿਆ ਕੇ ਦੇਣਾ ਇੰਨਾ?
ਦੱਸ ਉਦਣ ਇਹਨੇ ਕੋਈ ਗੱਲ ਨਹੀਂ ਕੀਤੀ ਵੀ ਮੈਂ ਅੱਡ ਹੋਣਾ ਜਿੱਦਾਂ ਸਾਰੇ ਬੈਠੇ ਸੀ, ਤੇ ਹੁਣ ਇਹਨੂੰ ਕੀ ਹੋ ਗਿਆ ਵਾ?
ਇਹ ਉਦਣ ਚੰਗੀ ਬਣ ਗਈ ਸੀਗੀ ਤੇ ਬਾਅਦ ਚ ਵੇਂਦੀ ਹੋਣੀ ਨਾ ਨਾ ਵੱਲ, ਵੀ ਟਿੱਕੀਆਂ ਪਕਾ ਲੈਂਦੀ ਤੇ ਅੰਦਰ ਜਾ ਕੇ ਸੌਂ ਜਾਂਦੀ ਆ, ਤੇ ਇਹ ਮੌਜਾਂ ਮੈਨੂੰ ਵੀ ਲੱਗ ਜਾਣੀਆਂ ਵਾ।
ਸੌਂਦੀ।
ਪਰ ਇਹਨੂੰ ਇਹ ਨਹੀਂ ਪਤਾ ਬੇਵਕੂਫ ਨੂੰ ਵੀ ਇਹ ਮੌਜਾਂ ਤੈਨੂੰ ਲੱਗਣ ਦੇਣੀਆਂ ਮੈਂ ਮੈਂ ਤੇ ਇਹਦੀਆਂ ਰਗਾਂ 'ਚ ਗੂਠਾ ਏਦਾਂ ਦੇ ਕੇ ਰੱਖਣਾ।
ਪਰ ਮੰਮੀ, ਮੈਨੂੰ ਪਤਾ ਕੀ ਲੱਗਦਾ ਵਾ? ਮੈਨੂੰ ਏਦਾਂ ਲੱਗਦਾ ਕਿ ਇਹ ਸਾਰਾ ਕੁਝ ਮੇਰੇ ਕਰਕੇ ਹੋਣ ਡਿਆ ਵਾ।
ਲੈ।
ਤੇ ਮੰਮੀ, ਮੈਂ ਜ਼ਿਆਦਾ ਦੇਰ ਇੱਥੇ ਰਹੀ ਤੇ ਐਵੇਂ ਮੇਰੇ ਘ- ਭਰਾਵਾਂ ਦਾ ਘਰ ਨਾ ਬਰਬਾਦ ਹੋ ਜੇ, ਇਸ ਤੋਂ ਚੰਗਾ ਮੈਂ ਚਲੀ ਨਾ ਜਾਵਾਂ।
ਨੀ ਐਡੀ ਛੇਤੀ ਹਾਰ ਨਹੀਂ ਮੰਨੀ ਦੀ ਹੁੰਦੀ, ਕੋਈ ਗੱਲ ਨਹੀਂ, ਕਿਤੇ ਨੀ ਕੁਛ ਕਰ ਦੇਣ ਲੱਗੀਆਂ ਐ, ਤੋਪ ਨੀ ਬੀੜੀ ਇਹਨਾਂ ਨੇ। ਮੈਂ ਜੋ ਹੈਗੀ ਆ, ਤੂੰ ਮੇਰੇ ਹੁੰਦਿਆਂ ਐਵੇਂ ਡਰੀ ਜਾਨੀ ਆ, ਬੜੀ ਮਾੜੀ ਗੱਲ ਵਾ।
ਪਰ ਮੰਮੀ ਵੇ, ਜੇ ਮੈਂ ਚਲ ਗਈ ਤੇ ਫੇਰ ਇਹ ਕਿਹਦੇ ਨਾਲ ਅੱਡ ਹੋਣਗੀਆਂ? ਅਕਸਰ ਤੁਹਾਡੇ ਨਾਲ ਤੇ ਇੱਕ ਨਾ ਇੱਕ ਨੇ ਰਹਿਣਾ ਹੀ ਆ। ਤੇ ਹੁਣ ਤੇ ਜਾਣ ਕੇ ਉਹ ਵੇਖੋ ਵੇਖੀ ਡਈਆਂ ਕਰਨ ਵੀ ਅਮਨ ਇੱਥੇ ਹੀ ਰਹਿਣਾ ਹਰੇ।
ਮੈਨੂੰ ਪੁੱਤ, ਮੈਨੂੰ ਆਪਣੀ ਕੋਈ ਪਰਵਾਹ ਨੀ ਗੀ, ਮੈਨੂੰ ਸਿਰਫ ਤੇਰਾ ਫਿਕਰ ਵਾ, ਠੀਕ ਆ ਨਾ? ਮੇਰਾ ਇਰਾਦਾ ਇਹੋ ਹੀ ਆ ਵੀ ਮੈਂ ਟੌਰ ਨਾਲ ਤੈਨੂੰ ਛੱਡ ਕੇ ਆਵਾਂ, ਤੇ ਤੂੰ ਟੈਨਸ਼ਨ ਨਾ ਲੈ, ਆਰਾਮ ਨਾਲ ਬਹਿ। ਮੈਂ ਦੁੱਧ ਗਰਮ ਕਰਕੇ ਲਿਆਉਣੀ ਤੇਰੇ ਲਈ ਘੁੱਟ। ਐਵੇਂ ਮੂੰਹ ਇੰਨਾ ਕੁ ਕਰ ਲਿਆ ਵਾ।
ਲੈ ਨੱਕ ਤੇ ਲੱਗਦਾ ਸੁੱਤੀ ਆ, ਚੱਲ ਬਾਹਰ ਚ ਹੀ ਆਉਣੀ ਆ ਫਿਰ।
ਦੀਦੀ, ਕਿੱਥੇ ਚੱਲੇ ਹੋ? ਆਜੋ।
ਮੈਂ ਕਿਹਾ ਤੂੰ ਸੁੱਤੀ ਆ, ਮੈਂ ਤਾਂ ਤਾਂ ਮੁੜ ਚੱਲੀ ਹਾਂ।
ਨਹੀਂ ਨਹੀਂ, ਹਲੇ ਤੇ ਮੈਂ ਲੰਮੇ ਪਈ ਹਾਂ, ਬਹਿ ਜਾਓ।
ਅੱਛਾ ਅੱਛਾ, ਮੈਂ ਕੰਮ ਕੁਮ ਕਰਕੇ ਥੱਕੀ ਹੋਈ ਆ ਤੇ ਸੌਂ ਗਈ ਹੋਈ ਆ।
ਨਹੀਂ ਨਹੀਂ, ਥੱਕਣਾ ਕੀ, ਹਲੇ ਤੇ ਮੈਂ ਵਿਹਲੀ ਹਾਂ। ਮਾਂ ਹੁਣ ਕੀ ਕਰਨਾ ਵਾ, ਘੜੀ ਲੰਮੇ ਬਹਿ ਜੰਨੇ ਆ।
ਅੱਛਾ, ਤੇ ਮੈਂ ਤੇਰੇ ਨਾਲ ਗੱਲ ਕਰਨੀ ਸੀ।
ਹਾਂਜੀ। ਦੱਸੋ।
ਮੈਂ ਵੀ ਆਪਾਂ ਵੀ ਸਿਆਪਾ ਨਿਬੇੜਤਾ ਉਹ ਵੀ।
ਕਾਹਦਾ ਸਿਆਪਾ ਨਿਬੇੜਤਾ ਤੁਸੀਂ?
ਤੁਸੀਂ ਉਹ ਹੋ ਗਏ ਸੀ ਨਾ ਵੱਖ, ਤੇ ਮੈਂ ਵੀ ਇਹਨਾਂ ਨੂੰ ਕਿਹਾ ਸੀ ਫਿਰ ਵੀ ਅਸੀਂ ਵੀ ਹੁਣ ਨਹੀਂ ਰਹਿਣਾ ਇਹਨਾਂ ਦੇ ਮੰਮੀ ਦੇ ਨਾਲ।
ਅੱਛਾ।
ਆਹੋ, ਉਦਣ ਭੈਣੇ ਹਜੇ ਵੱਖ ਹੋਏ ਹੀ ਆ, ਤੁਹਾਡੇ ਨਾਲ ਇਦਾਂ ਕੀਤਾ ਸੀਗਾ ਤੇ ਮੇਰੇ ਨਾਲ ਜਾ ਕੇ ਤੇ ਮੰਮੀ ਉਸੇ ਵੇਲੇ ਡੈ ਪਈ ਰੋਹ ਪਾਉਣ। ਇਹ ਕਹਿੰਦੀ ਵੀ ਤੂੰ ਨਵ ਨੂੰ ਨਹੀਂ ਬੁਲਾਉਣਾ ਜਾ ਕੇ, ਨਾ ਉਹਨਾਂ ਕੋਈ ਕੰਮ ਕਰਾਉਣਾ ਵਾ। ਤੇ ਮੈਂ ਤੇ ਕਿਹਾ ਸੀਗਾ ਵੀ ਮੈਂ ਮੇਰੀ ਤਾਂ ਲੱਗਦੀ ਆ ਭੈਣ, ਨਿੱਕੀਆਂ ਭੈਣਾਂ ਵਰਗੀ ਸਮਝਦੀ ਆ ਮੈਂ ਉਹਨੂੰ, ਤੇ ਮੈਂ ਤਾਂ ਉਹਨੂੰ ਬੁਲਾਉਣਾ ਵਾ। ਤੇ ਕਹਿੰਦੇ ਵੀ ਜੇ ਉਹਨੂੰ ਬੁਲਾਇਆ ਤੇ ਫੇਰ ਵੇਖੀ ਤੇਰਾ ਕੀ ਹਾਲ ਕਰਨੀ ਆ ਮੈਂ।
ਅੱਛਾ।
ਮੈਂ ਫਿਰ ਸਨੀ ਨਾਲ ਜਾ ਕੇ ਗੱਲ ਕੀਤੀ ਸੀਗੀ ਤੇ ਉਹਨਾਂ ਨੇ ਡੈਡੀ ਨਾਲ ਗੱਲ ਕੀਤੀ ਆ, ਤੇ ਡੈਡੀ ਕਹਿੰਦੇ ਕੋਈ ਗੱਲ ਨਹੀਂ, ਜੇ ਉਹ ਹੋ ਗਏ ਵਕਤ ਤੁਸੀਂ ਵੀ ਹੋ ਜਾਓ।
ਸਗੋਂ ਚੰਗਾ ਕੀਤਾ ਤੁਸੀਂ, ਤੁਹਾਨੂੰ ਤੇ ਚਾਹੀਦੀ ਸੀ ਉਦੋਂ ਹੀ ਗੱਲ ਕਰਨੀ ਜਿੱਦਣ ਅਸੀਂ ਕੀਤੀ ਸੀ। ਤੁਸੀਂ ਤੇ ਉਦੋਂ ਚੁੱਪ ਰਹੇ ਸੀ।
ਅਸੀਂ ਤੇ ਉਦੋਂ ਹੀ ਕਰਨੀ ਸੀਗੀ ਤੇ ਫੇਰ ਨਹੀਂ ਕੀਤੀ ਵੀ ਚੱਲ ਕੀ ਕਹਿਣਾ ਵਾ ਕਿਸੇ ਨੂੰ।
ਸਗੋਂ ਇਹਨਾਂ ਨੂੰ ਉਦੋਂ ਹੀ ਪਤਾ ਲੱਗਦਾ ਕਿੱਦਾਂ ਉਦੋਂ ਵੀ ਵਲ ਵਲ ਕੇ ਪੈਂਦੇ, ਕਿੰਨੀਆਂ ਗੱਲਾਂ ਕਰਦੇ ਸੀ। ਤੇ ਮੈਂ ਤੇ ਉਦੋਂ ਸੋਚਣ ਦੀ ਸੀ ਵੀ ਦੀਦੀ ਹੁਣੀ ਕਿਉਂ ਨਹੀਂ ਕੁਝ ਬੋਲਣ ਦੀ, ਇਹ ਕਿਹੜੀ ਗੱਲੋਂ ਚੁੱਪ ਨੇ, ਇਹਨਾਂ ਨਾਲ ਇਹਨਾਂ ਨੇ ਕਿੰਨੀਆਂ ਵਧੀਕੀਆਂ ਕੀਤੀਆਂ, ਮੇਰੇ ਤੋਂ ਵੱਧ ਕੇ ਸਗੋਂ ਤੁਹਾਡੇ ਨਾਲ ਕਰਦੇ ਰਹੇ ਨੇ।
ਆਹੋ, ਉਹ ਤੇ ਮੈਂ ਕਹਿਣ ਡਈ ਆ, ਤੇ ਮੈਨੂੰ ਕਹਿੰਦੇ ਵੀ ਉਹ ਤੇ ਨਾਲ ਕਿੱਦਾਂ ਕਰਦੀ ਹੁੰਦੀ। ਮੈਂ ਤੁਸੀਂ ਕਹਿੰਦੇ ਹੁੰਦੇ ਤੇ ਉਹ ਕਰਦੀ ਹੁੰਦੀ ਸੀ ਮੇਰੇ ਨਾਲ, ਤੇ ਮੈਂ ਬਾਅਦ ਚ ਸਾਥ ਵੀ ਤੇ ਉਹ ਮੇਰਾ ਦਿੰਦੀ ਰਹੀ ਆ ਜਦੋਂ ਤੁਸੀਂ ਮੈਨੂੰ ਏਦਾਂ ਕਰਦੇ ਹੋ ਤੇ।
ਆਹੋ, ਇਹ ਤੇ ਹੁਣ ਸਮਝਣ ਦੀ ਗੱਲ ਆ। ਚਲੋ ਵੈਸੇ ਉਦਾਂ ਨਾ ਤੁਸੀਂ ਚੰਗਾ ਕੀਤਾ ਵਾ, ਮੰਮੀ ਨੂੰ ਫੇਰ ਹੀ ਸਮਝ ਆਉਣੀ ਆ।
ਹਜੇ ਮੰਮੀ ਕੁਛ ਬੋਲੀ ਤੇ ਹੈ ਨੀ ਗੀ, ਉਹਦਾ ਡੈਡੀ ਨੇ ਤੇ ਕਿਹਾ ਵਾ, ਹੁਣ ਵੇਖੋ ਗਾਂਹ ਕੀ ਆਂਦੀ ਹੈ।
ਬੋਲਣਾ ਕੀ, ਉਹਨਾਂ ਦਾ ਤੁਸੀਂ ਆਰਡਰ ਮੰਨਣੇ ਆ ਵੀ ਉਹ ਜਿੱਦਾਂ ਕਹਿਣਗੇ ਤੁਸੀਂ ਉਦਾਂ ਕਰਨਾ ਵਾ? ਤੁਸੀਂ ਚੁੱਪ ਕਰਕੇ ਤੇ ਆਪਣਾ ਕਰਿਓ, ਸਗੋਂ ਖਾਇਓ ਤੇ ਪਕਾਇਓ, ਨਾਲ ਇਹਨਾਂ ਨੂੰ ਵੀ ਪਤਾ ਲੱਗੂਗਾ ਮਾਵਾਂ ਧੀਆਂ ਨੂੰ ਵੀ ਕਿੱਦਾਂ ਕਰੀਦਾ ਵਾ। ਸਾਡੇ ਸਿਰ ਤੇ ਰੋਬ ਮਾਰਦੀਆਂ ਸੀ।
ਤੇ ਨਹੀਂ, ਮੰਮੀ ਨੂੰ ਇੰਨਾ ਨਹੀਂ ਆਇਆ ਵੀ ਚੱਲ ਜੇ ਉਹਨਾਂ ਮੈਂ ਵੱਖ ਹੋ ਗਈ ਆ ਤੇ ਮੈਂ ਇਹਨਾਂ ਨੇ ਹੁਣ ਲਾ ਕੇ ਖਾ ਲਾਂ, ਇਹਨਾਂ ਨੂੰ ਤੇ ਖਾਣੀ ਵੀ ਨਹੀਂ ਆਉਂਦੀ ਫਿਰ ਬਹਿ ਕੇ ਆਰਾਮ ਨਾਲ। ਗੱਲਾਂ ਪਤਾ ਨੀ ਕਿੱਦਾਂ ਕਰਦੇ ਆ ਇਹ।
ਖਾਣ ਜੋਗ ਖਾਣ ਜੋਗੇ ਹੁੰਦੇ ਤੇ ਦੋਵਾਂ ਦੇ ਹੱਥਾਂ ਦੀਆਂ ਪੱਕੀਆਂ ਨਾ ਖਾ ਲੈਂਦੇ, ਖਾਂਦਿਆਂ ਖਵਾਉਂਦਿਆਂ ਨੂੰ ਵੀ ਗੱਲਾਂ ਕਰਦੇ ਹੁੰਦੇ ਸੀ।
ਕੀ ਪਤਾ ਹੁਣ ਕੀ ਬਣਨਾ ਇਹਨਾਂ ਦਾ।
ਚਲ
ਇੰਨਾ ਸੱਚੀ ਸਤਾਇਆ ਵਾ ਨਾ, ਕੋਈ ਕਹਿਣ ਦੀ ਗੱਲ ਨਹੀਂ।
ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਇੱਥੇ ਹੀ ਆ ਸਭ ਕੁਝ। ਵੇਖਿਓ ਇੱਕ ਦਿਨ ਇਦਾਂ ਦਾ ਆਉਣਾ ਵਾ ਜਿੱਦਣ ਮੰਮੀ ਦੀਆਂ ਅੱਖਾਂ ਖੁੱਲਣੀਆਂ ਤੇ ਪਰ ਉਹਨਾਂ ਦੇ ਹੱਥ ਵਿੱਚ ਕੁਝ ਵੀ ਨਹੀਂ ਹੋਣਾ ਪਛਤਾਵੇ ਤੋਂ ਸਿਵਾਏ।
ਤੇ ਇਦਾਂ ਹੀ ਹੋਣਾ ਵਾ, ਤੇ ਹੁਣ ਇਦਾਂ ਹੀ ਹੋਣਾ ਵਾ ਜਿੱਦਾਂ ਇਹ ਕਰਦੇ ਆ।
ਹਾਲੇ ਤੇ ਉਹ ਹਾਲੇ ਤੇ ਉਹ ਕਿਸੇ ਦੀ ਮੰਨਦੇ ਨਹੀਂ ਨਾ, ਆਂਦੇ ਸਿਰਫ ਮੈਂ ਤੇ ਮੇਰੀ ਕੁੜੀ ਆ ਜੋ ਕੁਝ ਵੀ ਹੈਗੀਆਂ ਵਾ, ਪਰ ਪਤਾ ਤੇ ਬਾਅਦ ਵਿੱਚ ਲੱਗਣਾ ਵਾ।
ਤੇ ਕੁੜੀ ਨੇ ਯਾਰ ਕਿੰਨਾ ਕੁ ਚਿਰ ਪੁੱਛਣਾ ਵਾ ਇਹਨਾਂ ਨੂੰ? ਕੁੜੀ ਨੇ ਕਿੰਨਾ ਕੁ ਚਿਰ ਰਹਿਣਾ ਇੱਥੇ? ਉਹਨੂੰ ਪੱਕੀ ਬਿਠਾ ਛੱਡਣਾ ਇਹਨਾਂ ਨੇ।
ਉਹਦੀ ਨਾ ਤੁਸੀਂ ਗੱਲ ਕਰੋ, ਉਹ ਤੇ ਮੈਨੂੰ ਵੈਸੇ ਹੀ ਚੰਗੀ ਨਹੀਂ ਲੱਗਦੀ ਹੈਗੀ। ਜੇ ਉਹ ਚੰਗੀ ਹੋਏ ਤੇ ਆਪਣਾ ਘਰ ਨਾ ਸਾਂਭਦੀ, ਉੱਥੋਂ ਛੱਡ ਕੇ ਤੇ ਇੱਥੇ ਆਣ ਕੇ ਬੈਠੀ ਆ, ਮਾਂ ਦਾ ਦਈ ਆ ਸਾਥ ਦੇਣ। ਜਿੱਦਾਂ ਉਹ ਆਂਦੇ ਆ ਉਦਾਂ ਹੀ ਕਰੀ ਜਾਂਦੀ ਆ, ਪਰ ਉਹਨੂੰ ਇੰਨੇ ਨਹੀਂ ਸਮਝ ਲੱਗਣ ਦੀ ਵੀ ਇਹਨਾਂ ਦੇ ਮਗਰ ਲੱਗ ਕੇ ਮੈਂ ਆਪਣਾ ਘਰ ਦਈ ਆ ਬਰਬਾਦ ਕਰਨ।
ਹੁਣ ਉਹਨੂੰ ਮਾਂ ਨੂੰ ਵੀ ਸਮਝ ਚਾਹੀਦੀ ਆ ਨਾ ਵੀ ਮੈਂ ਇਹਨੂੰ ਘਲਾ ਦਾਂ, ਉਹਨੇ ਨੀ ਉਹਨੂੰ ਜਾਣ ਦਿੱਤਾ ਉਦਣ।
ਉਹ ਉਹ ਕਹਿੰਦੇ ਜਿੰਨੀ ਸਿਆਣੀ ਮੈਂ ਨਾ, ਇੰਨਾ ਸਿਆਣਾ ਕੋਈ ਹੈ ਹੀ ਨਹੀਂ। ਤੇ ਬਾਕੀ ਤੁਸੀਂ ਛੱਡੋ ਉਹਨਾਂ ਦੀਆਂ ਗੱਲਾਂ, ਆਜੋ ਘੜੀ ਤੁਸੀਂ ਵੀ ਲੰਮੇ ਪੈਣਾ ਤੇ ਪੈ ਜਾਓ, ਨਹੀਂ ਤੇ ਚਾਹ ਬਣਾ ਕੇ ਲਿਆਵਾਂ।
ਨਹੀਂ, ਚਾਹ ਨਹੀਂ ਪੀਣੀ ਅਜੇ, ਠਹਿਰ ਕੇ ਪੀਨੇ ਆ, ਲੰਮੇ ਪੈ ਲੈਨੇ ਆ ਘੜੀ ਕੁ।
ਬਹਿ ਜਾਓ ਫਿਰ, ਆਜੋ ਘੜੀ। ਹਾਂ, ਇਹਨਾਂ ਦਾ ਤੇ ਇਹੋ ਹੀ ਕੰਮ ਰਹਿਣਾ ਵਾ।
ਡੈਡੀ, ਡੈਡੀ, ਹਾਂ ਲੰਮੇ ਪਏ ਹੋ?
ਹਾਂ ਪੁੱਤ। ਲੰਮੇ ਲੰਮੇ ਯਾਰ ਕਾਹਦਾ ਪੈਣਾ ਵਾ, ਕਿਹੜੀ ਨੀਂਦ ਆਉਂਦੀ ਆ।
ਹਾਂ ਠੀਕ ਹੋ ਓਦਾਂ?
ਹਾਂ ਠੀਕ ਆ, ਤੂੰ ਸੁਣਾ ਆਪਣਾ।
ਹਾਂ ਠੀਕ ਆ। ਹੋਰ
ਬਸ ਤੂੰ ਕਿੱਥੋਂ ਆਇਆ ਫਿਰਦਾ?
ਕਿਹਦੇ ਨਹੀਂ ਮੈਂ ਗਿਆ ਮੋਟਰ ਵੱਲ।
ਅੱਛਾ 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 ਅੱਛਾ।
ਹੂੰ
ਗੱਲ ਉਹ ਸੋਚਣਾ ਸਾਚਣਾ ਕੀ ਏ ਪੁੱਤ, ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਘਰ ਸਾਡਾ ਚੰਗਾ ਭਲਾ ਸੀ ਤੇ ਕਿੱਧਰ ਦਾ ਕਿੱਧਰ ਨੂੰ ਕੀ ਮੁੜਦਾ ਜਾਣ ਡਿਆ ਹਿਸਾਬ ਤਾਂ ਮੈਨੂੰ ਤੇ ਸਮਝ ਨਹੀਂ ਆਉਂਦੀ।
ਕੀ ਸੋਚਣ ਡੇ ਹੋ? ਹੂੰ ਉਹ ਡੈਡੀ ਮੇਰੀ ਗੱਲ ਸੁਣ, ਸੋਚਣਾ ਕੀ ਆ, ਕਿੱਧਰ ਨੂੰ ਮੁੜਨਾ ਘਰ, ਇਹ ਤਾਂ ਹੁਣ ਮੰਮੀ ਨੂੰ ਚਾਹੀਦਾ ਸੀ ਨਾ।
ਵੇ ਪੁੱਤ ਹੁਣ ਤੁਸੀਂ ਦੋਵੇਂ ਅੱਡ ਹੋ ਗਏ ਜੇ, ਰਹਿ ਤੇ ਅਸੀਂ ਗਏ ਆ ਨਾ ਦੋਵੇਂ ਜੀ, ਤੇ ਅਸੀਂ ਹੁਣ ਕਿਹੜੇ ਖੂਹ 'ਚ ਪਈਏ ਤੂੰ ਦੱਸ ਦੇ।
ਉਹ ਡੈਡੀ ਖੋਜ ਤੁਸੀਂ ਕਿਉਂ ਪੈਣਾ ਵਾ, ਇਹ ਸਾਰੀਆਂ ਗਲਤੀਆਂ ਮੰਮੀ ਦੀਆਂ ਵਾ। ਹੁਣ ਕਿੰਨਾ ਕੁ ਚਿਰ ਬੰਦਾ ਬਰਦਾਸ਼ਤ ਕਰ ਲੂਗਾ?
ਓਏ ਉਹ ਤੇ ਤੇਰੀ ਗੱਲ ਠੀਕ ਵਾ, ਹੁਣ ਤੇ ਪੁੱਤ ਮਾੜੇ ਮੋਟੇ ਤੁਰੇ ਫਿਰਨੇ ਆ, ਸਾਰੀ ਉਮਰ ਇਦਾਂ ਦੇ ਥੋੜੇ ਰਹਿਣਾ ਵਾ, ਕਿਤੇ ਨਾ ਕਿਤੇ ਸਮਾਂ ਢਲਣਾ ਵੀ ਹੈਗਾ।
ਤੇ ਫਿਰ ਮੰਮੀ ਨੂੰ ਵੀ ਚਾਹੀਦਾ ਵਾ ਨਾ ਵੀ ਆਪਣੇ ਸਮੇਂ ਦੇ ਨਾਲ ਢਲ ਜੇ। ਸ਼ੁਰੂ ਤੋਂ ਰਹੀ ਆ ਠੀਕ ਆ, ਚੌਧਰ ਚਲਾਈ ਆ ਠੀਕ ਆ, ਹੁਣ ਨਹੀਂ ਚੱਲੀ ਜਾਂਦੀ।
ਯਾਰ ਹੁਣ ਉਹਦਾ ਸੁਭਾਅ ਹੀ ਇਸ ਤਰ੍ਹਾਂ ਦਾ ਵਾ।
ਤੇ ਫਿਰ ਡੈਡੀ ਸੁਭਾਅ ਇਦਾਂ ਦਾ ਨਹੀਂ, ਸੁਭਾਅ ਬਦਲਣਾ ਚਾਹੀਦਾ ਨਾ ਬੰਦੇ ਨੂੰ ਟਾਈਮ ਦੇ ਨਾਲ ਨਾਲ। ਹੁਣ ਮੰਮੀ ਦਾ ਸੁਭਾਅ ਕਰਕੇ ਕੀ ਬਣ ਗਿਆ ਵਾ?
ਓਏ ਉਹ ਤੇ ਤੇਰੀ ਗੱਲ ਠੀਕ ਵਾ ਨਾ ਭਰਨਾ ਕੋ ਮੈਨੂੰ ਚੰਗਾ ਨਹੀਂ ਲੱਗਦਾ ਯਾਰ ਹੁਣ ਬਣ ਕੀ ਬਣ ਕੀ ਦਾ ਕੀ ਬਣ ਗਿਆ ਮੇਰੇ ਨਾਲ ਹੈ।
ਹੁਣ ਡੈਡੀ ਹੁਣ ਮੇਰੀ ਗੱਲ ਸੁਣੋ, ਕੀ ਪਛਤਾਉਣ ਦਾ?
ਜੇ ਕੋਈ ਜੇ ਕੋਈ ਰਿਸ਼ਤੇਦਾਰ ਵੀ ਆਉਂਦਾ ਵਾ ਨਾ ਤੇ ਕੀ ਕਹਿੰਦੇ ਬਈ ਇਹਨਾਂ ਦੀ ਉਮਰ ਕਿਹੜੀ ਤੇ ਅੱਡ ਕਿਹੜੇ ਵੇਲੇ ਹੋ ਗਏ ਹੈ।
ਤੇ ਮੇਰੀ ਗੱਲ ਸੁਣੋ, ਹੁਣ ਕੋਈ ਪਛਤਾਉਣ ਦਾ ਫਾਇਦਾ ਵਾ? ਇਹੀ ਤੁਸੀਂ ਕਿਤੇ ਕੰਟਰੋਲ ਮੰਮੀ ਤੇ ਰੱਖਿਆ ਹੁੰਦਾ ਨਾ, ਤੇ ਮੰਮੀ ਇਹ ਫੈਸਲੇ ਨਾ ਲੈਂਦੀ ਤੁਹਾਡੇ ਤੋਂ ਬਿਨਾਂ ਕੋਈ ਵੀ ਇਦਾਂ ਦੇ।
ਯਾਰ ਮੇਰੀ ਸੁਣ ਗੱਲ ਪਹਿਲਾਂ, ਤੂੰ ਮੰਮੀ ਮੰਮੀ ਕਹਿੰਦੇ, ਮੈਂ ਹੁਣ ਉਹਨੂੰ ਗੋਲੀ ਮਾਰਦਾ।
ਗੋਲੀ ਤੇ ਨਹੀਂ ਮਾਰਦਾ ਠੀਕ ਆ ਬੰਦਾ, ਪਰ ਬੰਦੇ ਦੇ ਕਹਿਣੇ 'ਚ ਤਾਂ ਰਵੇ।
ਸਾਡੀ ਤੇ ਕੀ ਮੰਨਣੀ, ਉਹ ਤਾਂ ਤੁਹਾਡੀ ਨਹੀਂ ਮੰਨਣੀ। ਤੁਸੀਂ ਸ਼ੁਰੂ ਤੋਂ ਉੱਤੇ ਦਬਕਾ ਰੱਖਿਆ ਹੁੰਦਾ ਫੇਰ ਹੀ ਨਾ, ਸ਼ੁਰੂ ਤੋਂ ਤੁਸੀਂ ਖੁੱਲ ਸੁੱਟ ਦੇ ਸੁੱਟੀ ਆ।
ਉਹ ਯਾਰ ਮੈਂ ਦਬਕਾ ਕਿਹਨੂੰ ਕਿਹਨੂੰ ਦਬਕੇ ਥੱਲੇ ਰੱਖਾਂ, ਠੀਕ ਆ, ਦਬਕੇ ਮਾਰਿਆ ਘਰ ਨਹੀਂ ਕੇ ਚੱਲਦੇ ਹੁੰਦੇ, ਸਮਝੀ ਗੱਲ?
ਉਹ ਡੈਡੀ ਫਿਰ ਵੀ ਘਰ ਦਾ ਬ- ਮੁਖੀਆ ਜਿਹੜਾ ਉਹ ਬੰਦਾ ਹੀ ਹੁੰਦਾ ਵਾ, ਠੀਕ ਆ।
ਉਹ ਹੁੰਦਾ ਤੇ ਹੈਗਾ, ਮੈਂ ਤੇ ਆਖਿਆ ਵੀ ਚੱਲ ਵਧੀਆ ਟਾਈਮ ਪਾਸ ਹੋਣ ਡਿਆ ਵਾ ਤੇ ਚੱਲ ਟਾਈਮ ਲੰਘਦਾ ਹੀ ਰਹੂਗਾ, ਮੈਨੂੰ ਕੀ ਪਤਾ ਵੀ ਆਹ ਗੰਦ ਪੈ ਜਾਣਾ ਘਰ 'ਚ।
ਡੈਡੀ ਤੁਹਾਡੇ ਸਾਹਮਣੇ ਕਦੋਂ ਦੀ ਮੰਮੀ ਡਈ ਆ, ਕਦੋਂ ਦੀ ਕੀ ਕੋ ਕਰਨ ਡਈ ਆ, ਸੜਨ ਦਾ ਕੀ ਹਾਲ ਕੀਤਾ ਤੁਹਾਡੇ ਸਾਹਮਣੇ ਹਨਾ। ਤੇ ਹੁਣ ਤੁਹਾਨੂੰ ਪਤਾ ਫਿਰ ਉਹ ਵੀ ਵੇਖੋ ਵੇਖੀ ਨਹੀਂ ਇੰਨਾ ਜਰਿਆ ਜਾਂਦਾ, ਹੁਣ ਕਿੰਨਾ ਕੁ ਬੰਦਾ ਜਰ ਲੂਗਾ, ਹੁਣ ਨਿਆਣੇ ਸਿਆਣੇ ਹੋਣ ਡੇ। ਹੁਣ ਡੈਡੀ ਨਾਲੇ ਪਤਾ ਕੀ ਆ, ਮੰਮੀ ਨੇ ਬਥੇਰਾ ਹੁਕਮ ਚਲਾ ਲਿਆ ਘਰ ਤੇ, ਤੇ ਹੁਣ ਏਦਾਂ ਵਾ ਵੀ ਟਾਈਮ ਬੜਾ ਬਦਲ ਗਿਆ ਵਾ। ਹੁਣ ਮੰਮੀ ਨੂੰ ਕਿਹਾ ਵੀ ਤੂੰ ਛੱਡ ਦੇ ਕੰਮ, ਨੂੰਹਾਂ ਦੇ ਹੱਥ ਦੇ ਚਾਬੀ ਤੇ ਆਪਣਾ ਆਰਾਮ ਨਾਲ ਰੋਟੀ ਖਾਓ।
ਯਾਰ ਤੈਨੂੰ ਮੈਂ ਕੀ ਦੱਸਾਂ, ਹਾੜੀ ਗੱਲ ਜਿਹੜੀ ਤੂੰ ਕਰਨ ਡਿਆ ਨਾ, ਇਹ ਉਹਨੂੰ ਮੈਂ ਕਈ ਵਾਰੀ ਦੱਸੀ ਆ, ਪਰ ਉਹਦੇ ਖਾਨੇ 'ਚ ਗੱਲ ਬਹਿੰਦੀ ਨਹੀਂ। ਮੈਂ ਕਿਹਾ ਜਦੋਂ ਧੀਆਂ ਪੁੱਤਾਂ ਵਾਲੇ ਹੋ ਜਾਈਏ ਨਾ, ਨਵਾਂ ਪੁੱਤਾਂ ਵਾਲੇ, ਤੇ ਮੈਂ ਕਿਹਾ ਜਿਹੜੀ ਚੌਧਰੇ ਛੱਡ ਦੇਣੀ ਚਾਹੀਦੀ ਆ।
ਤੇ ਫਿਰ ਡੈਡੀ ਮੁਖਤਿਆਰੀ ਛੱਡਿਓ ਨਾ ਮੰਮੀ, ਤੁਸੀਂ ਆਰਾਮ ਨਾਲ ਬਹੋ ਹਾਂ, ਕੋਈ ਨਾ ਕਰੋ ਘਰ ਚ ਕਲੇਸ਼, ਕੋਈ ਗੱਲਬਾਤ ਨਾ ਕਰੋ। ਜੇ ਤੁਹਾਨੂੰ ਲੀੜਾ ਕਪੜਾ ਧੋਤਾ ਨਾ ਮਿਲੇ, ਰੋਟੀ ਬਣੀ ਬਣਾਈ ਨਾ ਮਿਲੇ ਟਾਈਮ ਨਾਲ, ਫਿਰ ਤੁਸੀਂ ਮੈਨੂੰ ਕਿਹੋ।
ਉਹ ਯਾਰ ਹੁਣ ਕਾਹਦੀ ਰੋਟੀ ਮਿਲਣੀ, ਤੂੰ ਆਪ ਸਿਆਣਾ ਵਾ। ਜਦੋਂ ਸਾਰੇ ਅੱਡੋ ਅੱਡੀ ਹੋ ਗਏ ਹੁਣ ਤੇ ਚਲੋ ਮਾੜਾ ਪਤਲਾ ਅਸੀਂ ਟਾਈਮ ਲੰਘਾਉਣਾ ਹੀ ਲੰਘਾਉਣਾ ਪੁੱਤ।
ਤੇ ਅੱਡੋ ਅੱਡੀ ਤਾਂ ਤਾਂ ਹੀ ਹੋਏ ਆ, ਮੰਮੀ ਤੇ ਨਹੀਂ ਤੁਹਾਨੂੰ ਪਤਾ ਆਖੇ ਲੱਗਦੀ, ਕੀ ਕਰੀਏ ਫਿਰ।
ਤੇ ਯਾਰ ਉਹਨੂੰ ਹੁਣ ਮੈਂ ਤੈਨੂੰ ਦੱਸ ਰਿਹਾ ਵੀ ਉਹਨੂੰ ਘਰੋਂ ਕੱਢਦਾ, ਉਹ ਵੀ ਘਰ ਦਾ ਹਿੱਸਾ ਵਾ।
ਤਾਂ ਫਿਰ ਹੁਣ ਗਲਤੀਆਂ ਹੁਣ ਤੁਹਾਡੇ ਕੋਲ ਵੀ ਹੋਈਆਂ ਹੀ ਆ, ਹੁਣ ਸਾਡੇ ਕੋਲ ਥੋੜੀਆਂ ਹੋਈਆਂ ਵਾ।
ਉਹ ਚੱਲ ਯਾਰ ਮੈਂ ਵੀ ਜਾਣਾ ਇੱਕੇ ਪਾਸੇ ਨੂੰ, ਮੁੰਡਾ ਢੀਕਣ ਦੇਣਾ ਵਾ ਅੱਡੇ ਤੇ।
ਤੇ ਬਾਕੀ ਤੁਸੀਂ ਨਾ ਟੈਨਸ਼ਨ ਲਿਆ ਕਰੋ, ਤੁਸੀਂ ਅੱਗੇ ਠੀਕ ਨਹੀਂ ਗੇ ਰਹਿੰਦੇ, ਕੁੱਖ ਨਹੀਂ ਹੁੰਦਾ, ਜੋ ਹੋਣਾ ਉਹ ਹੋ ਹੀ ਜਾਣਾ ਵਾ, ਹੁੰਦਾ ਹੀ ਆ ਲੋਕਾਂ ਦੇ ਕਿਹੜੇ ਅੱਡ ਨਹੀਂ ਹੁੰਦੇ ਅਸੀਂ।
ਉਹ ਯਾਰ ਠੀਕ ਠੂਕ ਹੀ ਰਹਿਣਾ ਵਾ, ਬੰਦਾ ਘਰ ਘਰੋਂ ਸੁਖੀ ਹੋਵੇ ਨਾ ਤੇ ਬੰਦੇ ਦੀ ਸਿਹਤ ਵੀ ਠੀਕ ਰਹਿੰਦੀ ਆ।
ਤੇ ਡੈਡੀ ਅਸੀਂ ਕਿਹੜਾ ਕੋਈ ਅਲੋਕਾਰ ਅੱਡ ਹੋਏ ਆ, ਸਾਰੇ ਹੁੰਦੇ ਹੀ ਆਏ ਆ।
ਦਿਮਾਗ ਤੇ ਖਰਾਬ ਕਰਤਾ ਮੇਰੇ ਟੱਬਰ ਨੇ ਮੇਰਾ। ਹੁੰਦੇ ਆਏ ਇੱਥੇ ਅੱਡ, ਤੁਸੀਂ ਨਵੇਂ ਅੱਡ ਹੁੰਦੇ ਜੇ।
ਉਹ ਕਰਮਾਂ ਵਾਲੀਏ ਕਿੱਥੇ ਆ? ਸ਼ਰਨ ਦੀ ਮਾਂ।
ਆ ਗਈ।
ਆਏ ਹਾਏ,
ਸੋਹਣੀ ਆਵਾਂ, ਆਵਾਜ਼ਾਂ ਮਾਰਨ ਡਏ ਨੇ।
ਵਾਹਿਗੁਰੂ ਵਾਹਿਗੁਰੂ।
ਹਾਂਜੀ ਦੱਸੋ।
ਕੀ ਕਰਨ ਡਈ ਆ?
ਕਰਨਾ ਕੀ ਆ, ਘਰ ਦੇ ਹੀ ਕੰਮ ਕਰ ਕਰਦਿਆਂ ਸਾਰਾ ਦਿਨ ਲੰਘ ਜਾਂਦਾ।
ਬਣ ਗਈ ਰੋਟੀ ਰਾਟੀ?
ਹਾਂ ਰੋਟੀ ਬਣ ਗਈ ਆ, ਕੱਪੜੇ ਧੋਤੇ ਥੋੜੇ ਜਿਹੇ ਤੇ ਉਹ ਅੰਦਰ ਰੱਖੇ ਕੱਲ ਦੇ, ਤੇ ਹੁਣ ਮੈਂ ਕਿਹਾ ਚੱਲ ਜੋੜ ਜਾੜ ਛੱਡਨੀ, ਨਾਲੇ ਹੱਥ ਹੁੱਥ ਮਾਰ ਆਈ ਅੰਦਰ।
ਹੂੰ ਹੂੰ ਹੂੰ
ਤੇ ਕਿੱਦਾਂ ਕੋਈ ਸਰੋਂ ਦਾ ਕੋਈ ਬਣੀ ਗੱਲ?
ਆਹੋ ਗੱਲ ਤੇ ਬਣੂਗੀ, ਹੁਣ ਕੱਢਣੇ ਆ ਧੁੱਪਾਂ, ਮੈਂ ਦੋ ਤਿੰਨ ਦਿਨ ਲੱਗ ਜਾਣਾ, ਉੱਤੋਂ ਬੱਦਲ ਨਹੀਂ ਹਟਦਾ।
ਹੁਣ ਕੀ ਕੀਤਾ ਜਾਏ, ਆਪਣੇ ਹੱਥ ਵਸ ਵੀ ਨਹੀਂ ਹੈ।
ਉਧਰੋਂ ਕਣਕਾਂ ਵੱਢਣ ਵਾਲੀਆਂ ਹੋ ਗਈਆਂ ਈ ਓ, ਹੈਂ, ਉਧਰੋਂ ਨਿੱਕੇ ਮੋਟੇ ਸਾਰੇ ਕੰਮ ਚੱਲ ਪਈ ਓ, ਤੇ ਆ ਬੱਦਲ ਦਾ ਇੰਨਾ ਜ਼ੋਰ ਹੀ ਉਹ, ਕੋਈ ਗੱਲ ਨਹੀਂ ਕਰਨ ਵਾਲੀ। ਧੁੱਪ ਚੱਜ ਨਾ ਲੱਗੇ ਤੇ ਫੇਰ ਗੱਲ ਬਣੇ।
ਇੰਨਾ ਦਿਨਾਂ ਚ ਅੱਗੇ ਰੱਬ ਬੜਾ ਡਰਾਉਂਦਾ ਵਾ, ਤੁਹਾਨੂੰ ਪਤਾ ਤਾਂ ਹੈਗਾ ਹੀ ਹੈ।
ਰੱਬ ਵੀ ਰੱਬ ਵੀ ਮਰਿਆਂ ਨੂੰ ਮਾਰਦਾ ਵਾ ਕਿ।
ਭਾਵੇਂ ਭਾਈ ਚੱਲ ਨਾ ਹੀ ਮੀਂਹ, ਇਹ ਵੀ ਨਾ ਪਏ। ਚੱਲ ਅੱਛਾ ਕੋਈ ਨੀ, ਸਾਰੀ ਦੁਨੀਆ ਦੇ ਨਾਲ ਹੀ ਆ।
ਚਲੋ ਆਪੇ ਜਿਹਨੇ ਪੈਦਾ ਕੀਤਾ ਵਾ ਕਰੂਗਾ ਹੀ ਕੁਛ ਨਾ ਕੁਛ।
ਖਾਣ ਨੂੰ ਤਾਂ ਦੇਗਾ ਹੀ।
ਹੋਰ ਪਰਮਾਤਮਾ ਨੂੰ ਫਿਕਰ ਵਾ, ਸਾਨੂੰ ਤਾਂ ਆਪੋ ਆਪਣਾ ਵਾ।
ਹੋਰ ਸੁਣਾ, ਕੁੜੀ ਦਾ ਕੋਈ ਆਇਆ ਫੋਨ ਫਾਨ?
ਕੁੜੀ ਦਾ ਨੀ ਕੋਈ ਵੀ ਫੋਨ ਆਇਆ ਸਗੋਂ।
ਅੱਛਾ, ਨਹੀਂ ਆਇਆ?
ਨਾ, ਫੋਨ ਤਾਂ ਕੋਈ ਨਹੀਂ ਆਇਆ ਹੈਗਾ।
ਮੈਂ ਕਿਹਾ ਸ਼ਾਇਦ ਆਇਆ ਹੋਵੇ, ਚੱਲ ਕੋਈ ਰਾਜੀ ਬਾਜੀ ਦਾ ਪਤਾ ਲੱਗਦਾ।
ਚੱਲ ਕੋਈ ਨੀ, ਥੋੜਾ ਕੰਮ ਕਰਕੇ ਵਿਹਲੀ ਹੋ ਕੇ ਨਾ ਤਾਂ ਆਪ ਲਾਵਾਂਗੇ।
ਕਰ ਲਾ ਥੋੜਾ ਬਹੁਤਾ ਕੰਮ, ਮੈਂ ਵੀ ਘੜੀ ਕੁ ਰੈਸਟ ਕਰਾਂ।
ਇੱਥੇ ਪੈ ਜਾ ਤੇ ਪੱਖਾ ਲਾ ਲਓ ਤੂੰ।
ਕੋਈ ਗੱਲ ਨਹੀਂ, ਅਜੇ ਠੰਡਾ ਹੀ ਆ, ਇੰਨਾ ਤਾਂ ਨਹੀਂ ਹੈਗਾ ਹਜੇ। ਓ ਵਾਹਿਗੁਰੂ।
ਸਾਰਾ ਦਿਨ ਕੰਮ ਕਰਦੇ ਹੀ ਲੰਘ ਜਾਂਦਾ ਵਾ। ਚੱਲ ਹੁਣ ਇੱਧਰਲੇ ਕਮਰੇ ਦੀ ਸਫਾਈ ਹੋ ਗਈ, ਹੁਣ ਏਦਾਂ ਕਰਾਂਗੀ ਕੱਲ ਨੂੰ ਉਹ ਫੱਟੇ ਫੁੱਟੇ ਨੂੰ ਸੈੱਟ ਕਰਾਂਗੀ, ਉਹਦੇ ਤੇ ਖਲਾਰਾ ਰਹਿ ਗਿਆ। ਦੋ ਕੁ ਭਾਂਡੇ ਆ ਉਹ ਧੋ ਲੈਣੀ ਤੇ ਫਿਰ ਘੜੀ ਕਰਮਾਨ ਕਰ ਲਾਂਗੇ। ਹੈਂ, ਫੋਨ ਕਿਹਦਾ ਆ ਗਿਆ? ਇਹ ਤਾਂ ਭੈਣ ਦਾ ਵਾ। ਹੈਲੋ ਭੈਣ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਸਾਰੇ? ਹੋਰ ਘਰ ਪਰਿਵਾਰ ਦੀ ਦੱਸੋ। ਹਾਂ ਭਾਜੀ? ਅੱਛਾ ਅੱਛਾ, ਡਿਊਟੀ ਤੇ ਗਏ ਨੇ। ਠੀਕ ਆ ਠੀਕ ਆ। ਤੇ ਮੁੰਡਿਆਂ ਨੂੰ ਮਿਲੀ ਕਿ ਨਹੀਂ ਛੁੱਟੀ ਹਜੇ? ਹੈਂ, ਅੱਛਾ ਕੱਲ ਨੂੰ ਆਉਣਾ, ਤੇ ਨਾਲ ਨਿਆਣੇ ਵੀ ਆਉਣਗੇ? ਅੱਛਾ ਅੱਛਾ, ਠੀਕ ਆ ਠੀਕ ਆ। ਅੱਛਾ ਫਿਰ ਮੁੰਡੇ ਨੇ ਨਹੀਂ ਆਉਣਾ ਹੁਣ, ਭਾਜੀ ਨੇ ਆਉਣਾ ਨਾਲ। ਹੈਂ, ਚਲੋ ਕੋਈ ਗੱਲ ਨਹੀਂ, ਆਓ ਫਿਰ ਆਪਾਂ ਵੀ ਤੁਹਾਡੇ ਹੁੰਦੇ ਰੋਟੀ ਪਾਣੀ ਬਣਾ ਕੇ ਰੱਖਦੇ ਹਾਂ। ਤੇ ਕਿੰਨੇ ਕੁ ਟਾਈਮ ਤੱਕ ਆ ਜਾਓਗੇ? ਅੱਛਾ ਅੱਛਾ, ਦਸ ਵਜੇ। ਚਲੋ ਕੋਈ ਗੱਲ ਹੀ ਨਹੀਂ, ਅਸੀਂ ਵੀ ਠੰਡੇ ਠੰਡੇ ਕੰਮ ਕਰਕੇ ਨਾ ਤੇ ਵਿਹਲੇ ਹੋ ਜਾਂਗੇ, ਭੈਣਾਂ ਭੈਣਾਂ ਗੱਲਾਂ ਬਾਤਾਂ ਮਾਰਾਂਗੀਆਂ। ਹਾਂ ਹਾਂ, ਭਾਜੀ ਤੇਰੇ ਵੀ ਇੱਥੇ ਹੀ ਆ, ਗਏ ਸੀਗੇ ਬਾਹਰ ਸਰੋਂ ਦਾ ਪਤਾ ਕਰਨ ਡਏ ਸੀ ਵਢਾਉਣ ਦਾ, ਤੇ ਹੋ ਗਿਆ ਵਾ ਸਾਰਾ ਕੰਮ ਉਧਰ ਦਾ, ਤੇ ਹੁਣ ਬਸ ਇੱਕ ਅੱਧੇ ਦਿਨ ਚ ਵਿਹਲੇ ਹੋ ਜਾਣਾ। ਚੱਲ ਠੀਕ ਆ ਫਿਰ, ਸਤਿ ਸ਼੍ਰੀ ਅਕਾਲ। ਚੱਲ ਹਾਂ, ਕਿੰਨੇ ਚਿਰਾਂ ਦੀ ਆਂਦੀ ਸੀ ਆਉਣਾ ਆਉਣਾ, ਦੋਵਾਂ ਢਾਈਆਂ ਸਾਲਾਂ ਬਾਅਦ ਕਿਤੇ ਆਉਣਾ ਵਾ। ਚੱਲ ਕਿਤੇ ਭੈਣਾਂ ਭੈਣਾਂ ਗੱਲਾਂ ਬਾਤਾਂ ਮਾਰਾਂਗੀਆਂ, ਦੁੱਖ ਸੁੱਖ ਫੋਲਾਂਗੀਆਂ। ਨਾਲੇ ਇਹਨਾਂ ਦੇ ਡੈਡੀ ਨੂੰ ਦੱਸ ਦਿੰਨੀ ਆ ਵੀ ਇੱਕ ਤਾਂ ਸੌਦਾ ਪਾਣੀ ਲਿਆ ਦਿਓ ਜਿਹੜਾ ਹੈ ਨੀਗਾ, ਤੇ ਦੂਜਾ ਕੱਲ ਨੂੰ ਕਿਤੇ ਜਾਇਓ ਨਾ, ਘਰੇ ਰਿਓ, ਇਹ ਨਾ ਕਿਸੇ ਨੂੰ ਹਾਂ ਕਰ ਦੇਣ ਤੇ ਮੁੜ ਕੇ ਇਹਨਾਂ ਨੂੰ ਜਾਣਾ ਪੈ ਜਾਏ ਤੇ ਉਹਨੇ ਏਡੀ ਦੂਰੋਂ ਆਉਣਾ ਵਾ, ਤੇ ਜੇ ਇਹ ਨਾ ਘਰ ਹੋਏ ਤੇ ਫਿਰ ਵੀ ਕੀ ਫਾਇਦਾ ਵਾ। ਦੱਸ ਹੀ ਦਿੰਨੀ ਆ। ਸੌਂ ਗਏ ਜੇ?
ਨਹੀਂ, ਜਾਗਣ ਨਹੀਂ ਡਿਆ ਹੁੰਦਾ, ਨੀਂਦ ਜੀ ਆਉਂਦੀ ਮਾੜੀ ਮਾੜੀ।
ਉੱਠੋ ਬਹੁ, ਪ੍ਰਾਹੁਣੇ ਆਉਣੇ ਸਵੇਰੇ।
ਪ੍ਰਾਹੁਣੇ ਕਿਹੜੇ?
ਆਹੋ। ਇਹਦੀ ਆਉਣਾ ਵਾ ਸ਼ਰਨ ਦੀ ਮਾਸੀ ਨੇ, ਵੱਡੀ ਨੇ, ਨਾਲ ਭਾਜੀ ਆ।
ਅੱਛਾ, ਚੱਲ ਵਧੀਆ ਗੱਲ ਆ ਫਿਰ।
ਤੇ ਮੈਂ ਕਿਹਾ ਤੁਹਾਨੂੰ ਦੱਸਵਾਂ, ਇਹ ਨਾ ਕਿਤੇ ਨਾ ਕਿਤੇ ਤੁਸੀਂ ਚੱਲ ਚੁਲ ਜਾਂਦੇ ਜੇ ਤੇ ਕਿਤੇ ਕੋਈ ਕੰਮ ਕਰ ਕਿਸੇ ਦੇ ਨਾਲ ਚੱਲ ਜਾਓ, ਤੇ ਹੁਣ ਕੱਲ ਨੂੰ ਨਾ ਕਿਤੇ ਵੀ ਜਾਈ।
ਕੋਈ ਨਹੀਂ, ਮੈਂ ਘਰ ਹੀ ਰਹੂੰਗਾ।
ਆਹ ਮੈਂ ਕਿਹਾ ਚੱਲ ਇੰਨੇ ਚਿਰਾਂ ਬਾਅਦ ਆਉਣਾ ਵਾ।
ਦੋਵਾਂ ਜੀਆਂ ਆਉਣਾ ਕਿ ਨਿਆਣੇ ਵੀ?
ਨਹੀਂ ਨਹੀਂ, ਨਿਆਣਿਆਂ ਨੂੰ ਤਾਂ ਛੁੱਟੀ ਨਹੀਂ ਮਿਲੀ, ਦੋਵਾਂ ਨੇ ਹੀ ਆਉਣਾ ਵਾ।
ਅੱਛਾ, ਚੱਲ ਵਧੀਆ, ਗੱਪਸ਼ਪ ਮਾਰਾਂਗੇ ਬਹਿ ਕੇ ਕਿਤੇ।
ਆਹੋ, ਆਂਦੀ ਦਸ ਕੁ ਵਜੇ ਤੱਕ ਆ ਜਾਵਾਂਗੇ।
ਅੱਛਾ,
ਤੇ ਮੈਂ ਵੀ ਠੰਡੇ ਠੰਡੇ ਉੱਠ ਕੇ ਸਵੇਰੇ ਕੰਮ ਕਰ ਲੂੰਗੀ ਤੇ ਤੁਸੀਂ ਵੀ ਆਪਣੇ ਪੱਠਿਆਂ ਪੁੱਠਿਆਂ ਦਾ ਅੱਜ ਹੀ ਕਰ ਲਓ।
ਚੱਲ ਜੇ ਕੋਈ ਸੌਦਾ ਪੱਤਾ ਲਿਆਉਣ ਵਾਲਾ ਮੈਨੂੰ ਦੱਸ ਦੀ, ਤੈਨੂੰ ਲਿਆ ਦਾਂਗਾ।
ਕੋਈ ਨੀ, ਮੈਂ ਤੁਹਾਨੂੰ ਦੇਖ ਦਿੰਦੀ ਆ, ਵੇਖ ਕੇ ਨਾ ਸੌਦਾ ਤਾਂ ਲਿਖ ਦਿੰਨੇ ਆ।
ਆਹੋ, ਚੱਲ ਉਹਨਾਂ ਦੀ ਸੇਵਾ ਪਾਣੀ ਕਰੀ, ਕਿਹੜਾ ਕੋਈ ਰੋਜ਼ ਤੁਰਿਆ ਹੁੰਦਾ ਕਿਸੇ ਕੋਲੋਂ।
ਲੈ ਚਲੋ ਵੇਖਾਂ ਮੈਂ ਵੀ ਕੋਈ ਕੰਮ ਕਰ ਰਸੋਈ 'ਚ।
ਮੇਰੀ ਗੱਲ ਸੁਣ, ਆਪਾਂ ਸ਼ਰਨ ਨੂੰ ਨਾ ਸੱਦ ਲਈਏ ਇੱਥੇ?
ਉਹ ਠਾਂ ਛੱਡੋ, ਸ਼ਰਨ ਦੀ ਤੇ ਕੋਈ ਗੱਲ ਨਹੀਂ, ਚੱਲ ਮਾਸੀ ਨੂੰ ਮਿਲ ਲੂਗੀ, ਵਧੀਆ ਵਾ। ਉਹਦੇ ਘਰ ਤੇ ਅੱਗੇ ਵਕਤ ਪਿਆ ਵਾ, ਐਵੇਂ ਮੁੜ ਕੇ ਸਾਡੇ ਦੇ ਨਾਂ ਲੱਗ ਜੇਗਾ। ਪਤਾ ਤਾਂ ਹੈਗਾ ਉਹਦੀ ਸੱਸ ਦਾ, ਚੰਦਰੀ ਜੀ ਹੈਗੀ ਆ।
ਇਹ ਤਾਂ ਗੱਲ ਹੈ।
ਕੋਈ ਗੱਲ ਨਹੀਂ, ਓਦਾਂ ਉਹਨੂੰ ਆਖੂੰਗੀ ਫੋਨ ਤੇ ਗੱਲ ਕਰ ਲੈ ਮਾਸੀ ਆਪਣੀ ਨਾਲ।
ਚੱਲ ਠੀਕ ਹੈ, ਇਦਾਂ ਹੀ ਸਹੀ।
ਆ ਲਓ ਮੰਮੀ ਸੌਦਾ।
ਕਿਹੜਾ ਕਿਹੜਾ ਆਂਦਾ ਸੌਦਾ ਤੂੰ?
ਉਹ ਜੋ ਤੁਸੀਂ ਲਿਖਿਆ ਸੀ ਨਾ ਤੇ ਸਾਰਾ ਲੈਂਦਾ ਵਾ, ਉਹ ਬਸ ਤੇਲ ਨਹੀਂ ਮਿਲਿਆ। ਉਹ ਆਂਦਾ ਆਉਣ ਵਾਲਾ ਸ਼ਾਮ ਨੂੰ, ਤਾਂ ਕੋਈ ਨਹੀਂ ਮੈਂ ਲੈ ਆਉਂਗਾ। ਤੇ ਜੇ ਮੈਂ ਸ਼ਾਮ ਨੂੰ ਜਾਊਂਗਾ ਤੇ ਫੜ ਲਿਆਉਂਗਾ, ਉਹ ਵੀ ਕੋਈ ਗੱਲ ਨਹੀਂ।
ਚਲੋ ਠੀਕ ਹੈ। ਅੱਛਾ।
ਤੇ ਰੋਟੀ ਪੱਕੀ ਜੇ?
ਨਹੀਂ, ਅਜੇ ਤੇ ਮੈਂ ਪਕਾਉਣੀ ਰੋਟੀ, ਮੈਂ ਤੈਨੂੰ ਉਡੀਕਣ ਡਈ, ਮੈਂ ਆਉਂਦਾ ਤੇ ਫਿਰ ਪਕਾਉਣੀ।
ਉਹ ਭੁੱਖ ਬੜੀ ਲੱਗੀ ਮੰਮੀ, ਤੁਸੀਂ ਐਂ ਕਰੋ ਪਹਿਲਾਂ ਰੋਟੀ ਪਕਾਓ, ਆਹ ਕੰਮ ਬਾਅਦ ਚ ਕਰਿਓ।
ਹਾਂ, ਰੋਟੀ ਤੇ ਮੈਂ ਪਕਾ ਦੇਣੀ ਤੈਨੂੰ, ਕੋਈ ਨੀ। ਤੂੰ ਇੰਨਾ ਟਾਈਮ ਕਿਉਂ ਲਾਇਆ? ਸਵੇਰ ਦਾ ਗਿਆ ਤੇ ਇੰਨਾ ਟਾਈਮ ਲਾ ਕੇ ਆਇਆ।
ਮੰਮੀ ਮੈਂ ਕੱਲਾ ਸੌਦਾ ਲੈਣ ਥੋੜਾ ਗਿਆ ਸੀ, ਉਹ ਨਾਲੇ ਮੈਂ ਕਿਹਾ ਉੱਥੇ ਮੈਂ ਬੈਂ- ਗਿਆ ਤੇ ਹੈਗਾ ਹੀ ਆ, ਤੇ ਹੁਣ ਮੈਂ ਬੈਂਕ ਦੇ ਵਿੱਚ ਵੀ ਕੰਮ ਕਰ ਜਾਂਦਾ। ਉਹ ਐਂਟਰੀਆਂ ਪਾਉਣ ਵਾਲੀਆਂ ਸੀ, ਪੁਰਾਣੀਆਂ ਕਿੰਨੀਆਂ ਸੀ, ਉਹ ਐਂਟਰੀਆਂ ਵੀ ਪਾਉਣ ਡਿਆ ਪਿਆ ਸੀ, ਤੇ ਉੱਥੇ ਟਾਈਮ ਲੱਗ ਗਿਆ ਮੈਨੂੰ। ਤੇ ਫਿਰ ਉਹ ਸੌਦੇ ਵਾਲੇ ਨੇ ਵੀ ਕਿਹੜਾ ਜਾਂਦਿਆਂ ਤੋਲ ਕੇ ਰੱਖਿਆ ਹੁੰਦਾ ਵਾ, ਉੱਥੇ ਹੋਰ ਵੀ ਗਾਹਕ ਹੈਗੇ ਸੀ, ਉਹਨਾਂ ਨੂੰ ਵੀ ਤੋਲਦੇ, ਫਿਰ ਮੈਨੂੰ ਵੀ ਟਾਈਮ ਲੱਗ ਗਿਆ ਉਹਨਾਂ ਕੋਲ ਪਾਉਂਦਿਆਂ ਪਾਉਂਦਿਆਂ, ਤੇ ਫਿਰ ਮੈਂ ਪਵਾ ਕੇ ਤੇ ਹੁਣ ਆਇਆ ਜੀ।
ਅੱਛਾ, ਇਹ ਦੱਸ, ਹੋਰ ਤਾਂ ਕੰਮ ਛੱਡ, ਮੇਰੀ ਦਵਾਈ ਆਂਦੀ ਕਿ ਨਹੀਂ?
ਉਹ ਲੈ ਮਾਤਾ, ਉਹ ਕੰਮ ਸਾਰੇ ਕਰ ਆਏ ਹੋ ਤੇ ਤੇਰੀ ਦਵਾਈ ਦਾ ਮੈਨੂੰ ਚੇਤਾ ਭੁੱਲ ਗਿਆ ਸੀ।
ਲੈ,
ਜਾਂਦਿਆਂ ਮੈਂ ਆਨਾ ਵੀ ਦੁਕਾਨ ਖੁੱਲੀ ਤੇ ਲੈ ਲਾ, ਫਿਰ ਮੈਂ ਆਖਿਆ ਚੱਲ ਆਉਣ ਲੱਗਿਆ ਫੜ ਲਿਆਉਂਗਾ।
ਨਹੀਂ ਤੇ ਮੇਰੀ ਦਵਾਈ ਦਾ ਤੇ ਆਪੇ ਚੇਤਾ ਭੁੱਲਣਾ ਤੈਨੂੰ। ਤੈਨੂੰ ਖਰੇ ਕਿੱਧਰ ਕਿੱਧਰ ਤੁਰਿਆ ਫਿਰਨਾ ਤੇ ਕਿੱਧਰ ਨਹੀਂ। ਮੇਰੀ ਦਵਾਈ ਦੇ ਚੇਤਾ ਹੀ ਭੁੱਲ ਗਿਆ ਤੈਨੂੰ।
ਉਹ ਚੱਲ ਕੋਈ ਨਹੀਂ ਮਾਤਾ, ਅੱਜ ਸ਼ਾਮ ਜੋਗੀ ਤੇ ਹੈਗੀ ਆ, ਸਵੇਰੇ ਮੈਂ ਜਾਊਂਗਾ ਤੇ ਫੜ ਲਿਆਉਂਗਾ।
ਬਸ ਠੀਕ ਹੈ, ਸਵੇਰੇ ਫੇਰ ਤੁਰ ਪਈ, ਐਵੇਂ ਤੁਰਿਆ ਰਹਿਣਾ, ਤੇਲ ਫੂਕਦਾ ਰਹਿਣਾ ਤੇ ਸਾਰੀ ਦਿਹਾੜੀ ਲਾ ਕੇ ਤੇ ਆ ਜਾਣਾ ਵਾ ਰੋਜ਼ ਹੀ।
ਉਹ ਚੱਲ ਜਾਣਾ ਤੇ ਮੈਂ ਹੀ ਆ ਮਾਤਾ, ਤੂੰ ਐਵੇਂ ਔਖੀ ਹੋਈ ਜਾਨੀ ਆ। ਕੋਈ ਨਹੀਂ ਸਵੇਰੇ ਮੈਂ ਜਾਊਂਗਾ ਤੇ ਲੈ ਆਊਂਗਾ। ਚਲੋ ਕੰਮ ਛੱਡੋ ਤੇ ਐ ਰੋਟੀ ਪਕਾਓ, ਭੁੱਖ ਲੱਗੀ।
ਤੇ ਪਕਾ ਲੈਣੀ ਰੋਟੀ।
ਲੈ ਮੇਰੀ ਮੱਤ ਮਾਰੀ ਗਈ ਓ, ਮਾਤਾ ਦੀ ਦਵਾਈ ਦਾ ਚੇਤਾ ਹੀ ਭੁੱਲ ਗਿਆ ਜੀ। ਚੱਲ ਕੋਈ ਨਹੀਂ, ਸਵੇਰੇ ਜਾਊਂਗਾ ਤੇ ਲੈ ਆਊਂਗਾ, ਪਰ ਮਾਤਾ ਨੇ ਸਵੇਰ ਤੱਕ ਗੱਲ ਨਹੀਂ ਛੱਡਣੀ, ਇਹਨੇ ਕੋੜ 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 ਕਰੀ ਜਾਣਾ ਜਿੰਨ ਤੱਕ ਦਵਾਈ ਨਾ ਆਈ। ਚੱਲ ਸਵੇਰੇ ਦਵਾਈ ਲਿਆ ਕੇ ਨਾ ਫੇਰ ਹੀ ਹੋਰ ਕੰਮ ਕਰੂੰਗਾ ਕੋਈ।
ਬੈਰੀ ਪਾਣੀ ਰਹਿਣ ਹੀ ਦੇ।
ਪਾਣੀ ਲਿਆਵਾਂ? ਅੱਛਾ, ਤੇ ਕਰਵਾਏ ਫੀਸ ਜਮਾ?
ਹੂੰ। ਹਾਂ, ਕਰਵਾਈ ਆਇਆ ਵਾਂ ਮੈਂ ਨਾ, ਸਾਲ ਦੀ ਇਕੱਠੀ ਕਰਾਤੀ ਆ।
ਚੱਲ ਚੰਗਾ ਕੀਤਾ ਜੀ।
ਮੁੜ ਕੇ ਆਉਣੇ ਟੈਨਸ਼ਨ ਜੀ ਰਹਿੰਦੀ ਏ, ਇੱਕ ਉਦਾਂ ਇੱਕ ਮਹੀਨੇ ਦੀ ਮਾਫ ਹੋ ਜਾਂਦੀ ਏਦਾਂ।
ਆਹੋ, ਨਹੀਂ ਵਧੀਆ ਗੱਲ ਆ, ਸਗੋਂ ਫਾਇਦਾ ਹੀ ਹੈ ਇਹਦੇ ਵਿੱਚ।
ਹੂੰ।
ਉਦਾਂ ਹੀ ਕਿਤੇ ਲੇਟ ਲੂਟ ਹੋ ਜੇ ਤੇ ਸੌ ਰੁਪਇਆ ਤਾਂ ਉਂਝ ਹੀ ਫਾਈਨ ਪਾ ਦਿੰਦੇ ਨੇ ਉਹ।
ਆਹੋ।
ਤੇ ਅਗਮ ਨੂੰ ਤੁਸੀਂ ਲੈ ਆਉਣਾ ਸੀ, ਉਹਨੂੰ ਨੀ ਮਿਲੇ ਅਗਮ ਨੂੰ?
ਨਵਦੀਪ, ਧੁੱਪ ਵੇਖ ਕਿੰਨੀ ਏ, ਗਰਮੀ ਵੀ ਹੈਗੀ ਤੇ ਨਾਲੇ ਜੇ ਇਦਾਂ ਲਿਆਈਏ ਨਾ, ਫਿਰ ਉਹਨੇ ਕਹਿਣਾ ਸੀ ਰੋਜ਼ ਮੈਨੂੰ ਲੈਣ ਆਓ, ਆਦਤ ਪੈ ਨਹੀਂ ਸੀ ਉਹਨੂੰ।
ਚੱਲ ਖੁਸ਼ ਹੋ ਜਾਣਾ ਸੀ ਸਗੋਂ ਉਹਨੇ।
ਤੂੰ ਖੁਸ਼ ਹਾਲ ਨਾ ਨਾ ਵੇਖ, ਮੁੜ ਕੇ ਤੈਨੂੰ ਤੰਗੀ ਆਉਣੀ ਸੀ। ਸਵੇਰੇ ਸਵੇਰੇ ਉਹਨੇ ਕਹਿਣਾ ਕਰਨਾ ਸੀ, ਅੰਮਾ ਪਾਪਾ ਨੂੰ ਘਲਾ ਦਿਓ, ਤੇ ਮੁੜ ਕੇ ਤੇਰੇ ਵਰਗੀ ਨੇ ਮੇਰੇ ਨਾਲ ਲੜਦੀ ਰਿਹਾ ਕਰਨਾ ਸੀ।
ਆਹੋ, ਇਹ ਤੇ ਤੁਹਾਡੀ ਗੱਲ ਇਹ ਤੁਹਾਡੀ ਗੱਲ ਸਹੀ ਆ। ਆਹ ਫੋਨ ਫੜਿਓ, ਚਾਹ ਬਣਾਵਾਂ ਫਿਰ?
ਚੱਲ ਜਾ, ਚਾਹ ਬਣਾ ਲਿਆ ਘੁੱਟ।
ਠੀਕ।